ਕੀ ਤੁਸੀਂ ਸੱਚਖੰਡ ਤਖਤ ਸ੍ਰੀ ਹਜੂਰ ਸਾਹਿਬ ਗਏ ਹੋ? ਜੇਕਰ ਹਾਂ, ਤਾਂ ਤੁਸੀਂ ਉੱਥੇ ਦਾ ਲੰਗਰ ਵੀ ਜ਼ਰੂਰ ਛਕਿਆ ਹੋਵੇਗਾ। ਪਰ ਕੀ ਤੁਸੀਂ ਜਾਣਦੇ ਹੋ ਕਿ ਹਜੂਰ ਸਾਹਿਬ ਨਾਂਦੇੜ ਵਿਖੇ ਹਰ ਰੋਜ਼ ਸਾਢੇ ਗਿਆਰਾਂ ਵਜੇ ਇੱਕ ਖਾਸ ਕਿਸਮ ਦੀ ਦਾਲ ਵਰਤਾਈ ਜਾਂਦੀ ਹੈ? ਇਹ ਦਾਲ ਸਦੀਆਂ ਤੋਂ ਇਸੇ ਤਰ੍ਹਾਂ ਹਰ ਰੋਜ਼ ਬਣਾਈ ਤੇ ਵਰਤਾਈ ਜਾਂਦੀ ਹੈ। ਆਪਣੇ ਵਿੱਚੋਂ ਬਹੁਤਿਆਂ ਨੂੰ ਤਾਂ ਇਸ ਪਿੱਛੇ ਦਾ ਇਤਿਹਾਸ ਵੀ ਨਹੀਂ ਪਤਾ। ਇਸ ਪਿੱਛੇ ਦਾ ਇਤਿਹਾਸ ਇਹ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਖੰਜਰ ਮਾਰਿਆ ਗਿਆ ਸੀ ਤਾਂ ਉਹਨਾਂ ਦੇ ਟਾਂਕੇ ਲਗਾਏ ਗਏ ਸੀ, ਜਿਸ ਕਾਰਨ ਪੇਟ ਵਿੱਚ ਕੋਈ ਵੀ ਚੀਜ਼ ਹਜ਼ਮ ਨਹੀਂ ਸੀ ਹੁੰਦੀ, ਤਾਂ ਉਸ ਸਮੇਂ ਇਹ ਦਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਬਣਾ ਕੇ ਛਕਾਈ ਜਾਂਦੀ ਸੀ। ਇਸ ਦਾਲ ਵਿੱਚ ਪੰਜ ਚੀਜ਼ਾਂ ਪਾਈਆਂ ਜਾਂਦੀਆਂ ਹਨ, ਜਿਵੇਂ ਹਰਹਰ ਦੀ ਦਾਲ, ਹਲਦੀ, ਜੀਰਾ, ਕਾਲੀ ਮਿਰਚ ਤੇ ਦੇਸੀ ਘਿਓ। ਇਹ ਦਾਲ ਸਵੇਰੇ ਪੰਜ ਵਜੇ ਬਣਾਉਣੀ ਰੱਖ ਦਿੱਤੀ ਜਾਂਦੀ ਹੈ ਤੇ ਗਿਆਰਾਂ ਵਜੇ ਤੱਕ ਅਰਦਾਸ ਉਪਰੰਤ ਇਹ ਦਾਲ ਹੌਲੀ-ਹੌਲੀ ਬਣ ਕੇ ਤਿਆਰ ਹੋ ਜਾਂਦੀ ਹੈ। ਫਿਰ ਗੁਰੂ ਮਹਾਰਾਜ ਨੂੰ ਸੱਤ ਥਾਲਾਂ ਦਾ ਭੋਗ ਲਗਾਇਆ ਜਾਂਦਾ ਹੈ, ਜਿਸ ਵਿੱਚ ਦਾਲ ਵੀ ਸ਼ਾਮਿਲ ਹੁੰਦੀ ਹੈ। ਸੰਗਤਾਂ ਦਾ ਵਿਸ਼ਵਾਸ ਹੈ ਕਿ ਜੇ ਕੋਈ ਬਿਮਾਰ ਇਹ ਦਾਲ ਛਕ ਲਵੇ ਤਾਂ ਤੰਦਰੁਸਤ ਹੋ ਜਾਂਦਾ ਹੈ। ਇਸ ਲਈ ਤੁਸੀਂ ਹੁਣ ਜਦੋਂ ਵੀ ਸੱਚਖੰਡ ਸ੍ਰੀ ਹਜੂਰ ਸਾਹਿਬ ਜਾਓ ਤਾਂ ਇਹ ਦਾਲ ਛਕ ਕੇ ਜ਼ਰੂਰ ਆਇਓ।